ਇਹ ਪਵਨ ਕਲੈਕਸ਼ਨ ਨਾਂ ਦੀ ਦੁਕਾਨ ਹੈਗੀ ਹੈ, ਇੱਥੇ ਸ਼ੋਰੂਮ ਆ, ਤੇ ਕੱਲ ਸ਼ਾਮੀ ਕਰੀਬ 7:30 ਵਜੇ ਫਾਇਰਿੰਗ ਇੰਸੀਡੈਂਸ ਹੋਇਆ ਵਾ। ਤੇ ਇਹਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਦੋ ਅਣਪਛਾਤੇ ਨੌਜਵਾਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਆ। ਅੱਗੇ ਫਰਦਰ ਤਫਤੀਸ਼ ਕਰ ਰਹੇ ਆ, ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਇਹ ਨੌਜਵਾਨ ਕਾਹਤੇ ਆਏ ਸੀ? ਕਿੰਨੇ ਵਜੇ ਦਾ ਸਮਾਂ ਸੀਗਾ ਜੀ?
ਇਹ ਕੱਲ ਸ਼ਾਮੀ 7:30 ਵਜੇ ਸਪਲੈਂਡਰ ਮੋਟਰਸਾਈਕਲ ਤੇ ਸੀਗੇ।
ਜੀ।
ਹਾਂ।
ਤੇ ਸਰ, ਕੋਈ ਸੀਸੀਟੀਵੀ ਦੇ ਵਿੱਚ ਕੋਈ ਚੀਜ਼ ਸਾਹਮਣੇ ਆਈ ਹੈ ਜੀ?
ਲੱਗੇ ਹੋਏ ਆ ਅਜੇ, ਉਹਨਾਂ ਦੀ ਮਤਲਬ ਕਲੀਅਰ ਕਰਕੇ ਸਾਰਾ ਕੁਝ ਫਿਰ ਤੁਹਾਨੂੰ ਦੱਸਾਂਗੇ।
ਸਰ, ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਇਹ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ? ਕੋਈ ਰੰਜਿਸ਼ ਸੀ, ਫਰੌਤੀ ਦਾ ਮਾਮਲਾ ਹੈ, ਕੀ ਮਾਮਲਾ ਜੀ?
ਇਹ ਅਜੇ ਤਫਤੀਸ਼ ਦਾ ਪਾਰਟ ਆ, ਫਿਲਹਾਲ ਇਸ ਸਟੇਜ ਦੇ ਉੱਤੇ ਨਹੀਂ ਕੁਝ ਕਿਹਾ ਜਾ ਸਕਦਾ। ਤੇ ਫਾਇਰ ਉੱਥੇ 2 ਤੋਂ 3 ਦੇ ਕਰੀਬ ਹੋਏ ਨੇ।
ਜੀ, ਕੋਈ ਜਾਨੀ ਨੁਕਸਾਨ ਸਰ ਹੋਇਆ ਕਿਸੇ ਦਾ?
ਨਹੀਂ ਨਹੀਂ, ਕੁਝ ਨਹੀਂ, ਸ਼ੀਸ਼ੇ ਦੇ ਵਿੱਚ ਗੋਲੀ ਚੱਲੀ।